ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ 61ਵਾਂ ਦਿਨ ਤੇ ਆਪਾਂ ਆ ਗਏ ਗਰਾਊਂਡ 'ਚ। ਤੇ ਮੁੰਡੇ ਤੁਸੀਂ ਦੇਖ ਸਕਦੇ ਆ, ਮੀਂਹ ਦੇ ਬਾਵਜੂਦ ਵੀ ਅੱਜ ਆ ਦੇਖੋ ਨਿੱਕੇ ਨਿੱਕੇ ਗੱਭਰੂ ਆਏ ਆ ਸਾਰੇ। ਦੇਖੋ ਗਰਾਊਂਡ ਤਾਂ ਗਿੱਲੀ ਹੋ ਗਈ ਆ ਤੇ ਪਰ ਜਿਹੜੀ ਆਪਣੀ ਪਲੇ ਗਰਾਊਂਡ ਆ ਉਹ ਬਿਲਕੁਲ ਸਹੀ ਆ। ਜਦੋਂ ਦੀ ਮਿੱਟੀ ਪਾਈ ਹੈ ਨਾ, ਉਦੋਂ ਦਾ ਬਹੁਤ ਵਧੀਆ ਵਾ। ਗਰਾਊਂਡ 'ਚ ਚਿੱਕੜ ਨਹੀਂ ਹੁੰਦਾ ਗਾ ਤੇ ਮਿਹਨਤ ਮੂਹਨਤ ਵਧੀਆ ਲੱਗ ਜਾਂਦੀ ਹੈ ਤੇ ਛੁੱਟੀ ਕੋਈ ਨਹੀਂ ਹੁੰਦੀ। ਦੇ ਰਸ਼ੀਅਨ ਟੈਂਕ ਚਲੇ ਗਿਆ ਕਬੱਡੀ ਦੇ, ਫੜ ਲਓ ਇਹਨੂੰ ਸਾਰੇ, ਪੈ ਜਾਓ ਇਹਨੂੰ। ਜੇ ਇਹਨੇ ਲੱਤਾਂ ਫੜਾਈਆਂ ਨਾ, ਵੇਖੀਂ ਪੈਂਦੀਆਂ ਤੇਰੇ ਅੱਜ। ਓ ਵੇ, ਓ ਵੇ, ਛਡਾ ਛਡਾ। ਭੱਜ ਗਿਆ, ਭੱਜ ਗਿਆ, ਲਾਹ ਇਹਨੂੰ, ਲਾਹ ਕੇ ਸਿੱਟ। ਭੱਜ ਗਿਆ, ਭੱਜ ਗਿਆ, ਲੱਤਾਂ ਨਹੀਂ ਫੜਾਉਣੀਆਂ। ਓ ਵੈਰੀ ਗੁੱਡ। ਓ ਵੇ, ਧੱਕ ਧੱਕ ਬਾਂਹ, ਧੱਕ ਧੱਕ ਕੇ ਲੈ ਜਾ। ਓ ਵੇ, ਕਹਿੰਦੇ ਬੁਗਲੇ ਤੇ ਸਹਿਜ ਦਾ ਮੁਕਾਬਲਾ ਅੱਜ। ਲੈ ਜਾ, ਲੈ ਜਾ, ਲੈ ਜਾ, ਲਾਹ ਇਹਨੂੰ, ਧੱਕ ਕੇ ਲੈ ਜਾ। ਹੁਣ ਕੀ ਕਰਨਾ ਤੂੰ ਫੇਰ? ਜ਼ੋਰ ਜ਼ੋਰ ਨਾਲ ਨੰਬਰ ਲੈ ਕੇ ਆਇਆ ਵਾਂ। ਥਾਪੀਆਂ ਥਾਪੀਆਂ ਪਤਾ ਵਾ ਹੁਣ ਡਰਦਾ ਨਹੀਂ ਮਾਰਦਾ, ਅਗਲੇ ਫੜ ਲੈਂਦੇ ਅਗਲੀ। ਜੋਤੇ, ਡਰਦਾ ਨਹੀਂ ਮਾਰਦਾ ਨਾ ਥਾਪੀਆਂ? ਬੋਲ। ਮਧੋਲਦੇ ਆ ਅਗਲੇ, ਹਨਾ? ਮਾਰਨੀਆਂ ਨਾ ਤੂੰ? ਓ ਵੇ ਕਰ ਗੱਲ। ਉਹ ਖੰਘ ਆਉਣ ਲੱਗ ਪਈ ਆ। ਸਹਿਜ ਬਾਈ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ ਜੀ।
ਹਾਂਜੀ ਜੋਤੇ ਭਾਈ, ਤੁਹਾਨੂੰ ਗੁੱਡ ਮਾਰਨਿੰਗ।
Good morning.
ਕੀ ਗੱਲ ਆ, ਢਿੱਲਾ ਜਿਹਾ ਕੰਮ ਅੱਜ? ਹੈਂ? ਤੇਰਾ ਵੀ ਢਿੱਲਾ ਜਿਹਾ ਹੀ ਕੰਮ ਅੱਜ।
ਨਹੀਂ ਨਹੀਂ।
ਹਾਂ, ਤੇਰਾ ਢਿੱਲਾ ਵਾ ਕਿ ਸਹੀ ਆ?
ਸਹੀ ਆ।
ਤੇਰਾ?
ਮੇਰਾ ਸਹੀ ਆ।
ਕਿੰਨਾ ਕੁ ਪਾਏ ਟਰਬੋ ਨਵੀਂ ਪਾਈ ਕਿ ਉਹੀ ਚੱਲੀ ਜਾਂਦੀ ਹੁਣ?
ਉਹੀ ਚੱਲੀ ਜਾਂਦੀ ਆ।
ਹਾਂ, ਕੋਈ ਨਾ, ਪੜਵਾਉਣਾ ਭਾਜੀ ਨੂੰ ਕਹਿ ਕੇ ਟਰਬੋ ਤੇਰੀ ਅੱਜ। ਤੈਨੂੰ ਫੜੋ, ਆ ਗਿਆ ਚੋਬਰ। ਕਿਹੜਾ ਫੜਦਾ ਗੱਭਰੂ ਇਹਨੂੰ?
ਅੱਜ ਜੋਤੇ ਦਾ ਭਰਾ ਵੀ ਆਇਆ।
ਅੱਜ ਕਹਿੰਦੇ ਜੋਤੇ ਦਾ ਉਹ ਭਰਾ ਨੂੰ ਭਰਾ ਲੱਗ ਗਿਆ ਈ ਓ। ਓ ਵੀ।
ਥੱਪੜ ਮਾਰੇ ਓਏ।
ਉਹ ਇੱਥੇ।
ਤੇਰੀ ਤੂੰ ਵੀ ਕਿਆ ਬਾਤ ਆ, ਲੂਤੀ ਚੱਕ ਦਿੰਨਾ ਮੈਂ, ਤੂੰ ਵੀ ਲਾਲੇ ਵਰਗਾ ਹੀ ਹੋ ਗਿਆ। ਹੋਰ ਦਿਹਾੜੀ ਕਾ।
ਚੱਲ ਚੱਲ ਚੱਲ, ਲੱਤਾਂ ਨਹੀਂ ਫੜਾਉਣੀਆਂ। ਭਾਜੀ ਨੇ ਕਿੱਦਾਂ ਦੱਸਿਆ ਕਬੱਡੀ ਪਾਉਣੀ ਤੈਨੂੰ? ਟੱਚ ਲਾ, ਟੱਚ ਲਾ, ਟੱਚ ਲਾ।
ਮੈਂ ਕੱਲੇ ਨੇ ਪੈਣਾ ਵਾ।
ਚੱਲ ਚੱਲ। ਓ ਵੇ, ਕਹਿੰਦੇ ਜਾਣ ਕੇ ਬੁਗਲੇ ਨੂੰ ਟੱਚ ਲਾਇਆ, ਫੇਰ ਚਪੇੜੋ ਚਪੇੜੀ ਹੋ ਗਏ। ਤੂੰ ਵੀ ਧਰ ਅੱਗਿਓਂ। ਥਾਪੀਆਂ ਬਣਦੀਆਂ ਹੁਣ। ਓ ਵੇ, ਐਕਸ਼ਨ ਦੂਜੇ ਵੀ।
ਤੇਰਾ ਲੱਕ ਫੜਨ ਡਿਆ ਕੁੜੀ, ਜਦੋਂ ਤੂੰ ਲੱਕ ਬਣਾ ਕੇ ਇੱਥੇ ਬਿਠਾ, ਏਦਾਂ ਮਾਰ।
ਕੋਈ ਨਾ, ਮੈਂ ਵੀ ਮਾਰਨੀ।
ਬੁਗਲੇ, ਕਿੱਦਾਂ ਫੇਰ? ਮੀਂਹ ਬੜਾ ਪਵਾਇਆ ਕੱਲ।
ਮੀਂਹ ਆਪੇ ਪੈ ਗਿਆ।
ਮੀਂਹ ਆਪੇ ਕਿਉਂ ਪੈ ਗਿਆ? ਪਾਰਕ ਸਾਰੀ ਭਰਤੀ ਮੀਂਹ ਨਾਲ। ਅਸੀਂ ਸੈਰ ਕਰਨੀ ਸੀ। ਉਹ ਵੀ ਜੋਤੇ ਦੀ ਕਬੱਡੀ ਪੈ ਗਈ ਆ। ਜੋਤੇ ਤੇਰੀ ਕਬੱਡੀ ਦੇ ਬਹੁਤ ਫੈਨ ਆ। ਚੱਲ ਚੱਲ ਚੱਲ, ਪਿੱਛੋਂ ਨਹੀਂ ਕੈਂਚੀ ਮਾਰਨੀ ਹੁਣ। ਬੱਲੇ ਜੋਤਿਆ, ਜੋਤੇ, ਇਹ ਘੁਮਾ ਦੇ, ਓ ਚੱਕ।
ਦਵਾਈ ਲਈ?
ਚੱਲ ਟੈਂਕ।
ਕੀ ਲਾਉਣਾ ਤੇਰੇ?
ਉਹ ਟੈਂਕ ਕਿਹਾ ਕਰਾਂਗਾ, ਕੀ ਕਿਹਾ ਕਰਨਾ? 36 30।
36 30।
ਭਾਜੀ ਸਹਿਜ ਕਹਿੰਦਾ ਟਰਬੋ ਬਹੁਤ ਕਾਇਮ ਹੋਈ ਆ ਹੁਣ।
ਭਾਈ ਮੈਂ ਕਿਹਾ ਪੈਸੇ ਹੋਣਗੇ ਹੁਣ।
ਓਹ ਵੇ ਕਬੱਡੀ ਵੇਖ ਮੁੰਡੇ ਦੀ। ਜਦੋਂ ਬਣਦਾ ਟੱਚ ਉਦੋਂ ਲੱਤੀ ਲੱਗੇ ਉਹਦੇ। ਹਾਂ, ਪ੍ਰੈਸ ਕੱਢ, ਪ੍ਰੈਸ ਕੱਢ, ਉੱਤੇ ਭਾਰ ਪਾ ਕੇ। ਪੁੱਤ ਥਾਪੀਆਂ ਮਾਰੀਆਂ ਹੀ ਹੈ ਨਾ ਹੁਣ, ਥਾਪੀਆਂ ਮਾਰੀਆਂ ਹੀ ਹੈ ਨਾ ਹੁਣ। ਹੁਣ ਪਤਾ ਲੱਗਣਾ ਥਾਪੀਆਂ ਮਾਰੀਆਂ। ਚੱਲ ਬਸ ਕਰ, ਛੱਡ ਦੇ ਹੁਣ, ਹੁਣ ਨਹੀਂ ਭੱਜ ਹੋਣਾ ਇੱਥੋਂ। ਬੁਗਲੇ, ਹੁਣ ਕਹਿੰਦੇ ਥਾਪੀਆਂ ਮਾਰੀਆਂ ਸੀ ਤੇਰੇ ਤੇ। ਏ ਓਵੇ ਰੁਕ ਕੀ ਜਾ ਹੁਣ, ਕਿੱਦਾਂ ਅਗਲੀ ਤੇ ਫੇ ਹੈਂ? ਕਹਿ ਕੇ ਵੀ ਜਾ ਉਹਨੂੰ ਅਗਲੀ ਤੇ। ਟਰਬੋ ਪਾੜ ਦੇਣੀ ਅੱਜ।
ਇੱਕ ਜੱਫੇ ਚ ਪਾੜਤੀ।
ਕਿਉਂ?
ਪਾੜਤੀ ਬੁਗਲੇ ਨੇ।
ਨਹੀਂ ਪਾੜੀ ਭਾਈ।
ਪਾੜੀ ਨਹੀਂ ਅਜੇ।
ਹਾਲੈਂਡ 36 30 ਦੀ ਟਰਬੋ ਖਰਾਬ ਹੋਈ ਹੋਈ ਅੱਜ, ਕਹਿੰਦੇ ਫੜ ਲਿਆ ਅਗਲਿਆਂ ਨੇ।
ਮਰਿਆ ਵਾਂ, ਫੜੀ ਜਾ ਇਹਨੂੰ।
ਓਹੋ ਵੀ ਲੈ, ਲਾਲਾ ਵੇਖ ਕਿੱਦਾਂ ਲੂਤੀ ਚੱਕਣ ਲੱਗ ਪਿਆ ਆ ਕੇ।
ਇਹ ਕੀ ਚੱਕ ਲੈਂਦੇ?
ਹੈਂ?
ਲੂਤੀ ਚੱਕ ਲੈਂਦੇ।
ਲੂਤੀ ਚੱਕ ਹੀ ਆ ਨਾ ਇਹ। ਆਪਾਂ ਸ਼ਾਮ ਨੂੰ ਤੂੰ ਆ ਜਾਇਆ ਕਰ ਇੱਥੇ ਗਰਾਊਂਡ 'ਚ ਤੇ ਜਾਂ ਪਾਰਕ 'ਚ ਆ ਜਾਇਆ ਕਰ, ਘਰੇ ਬੈਲ ਵਜਾ ਦਿਆ ਕਰ 6, 5:30, 6 ਵਜੇ ਆ ਕੇ। ਆਪਾਂ ਫੋਨ ਤੇ ਲਾਈਵ ਹੋਇਆ ਕਰਨਾ ਇਹਦੇ ਤੇ, ਠੀਕ ਆ? ਤੁਸੀਂ ਵੀ ਆ ਜਾਇਆ ਕਰੋ, ਠੀਕ ਆ? ਓਕੇ ਆ? ਪੁੱਛਦੇ ਸੀ, ਕਹਿੰਦੇ ਸਹਿਜ ਕਿੱਥੇ, ਰਾਤੀ ਕਹਿੰਦੇ ਮੀਂਹ 'ਚ ਕਹਿੰਦੇ ਸਹਿਜ ਨੂੰ ਟੱਕਰਨਾ।
ਅਸੀਂ ਉਧਰ ਫੇਰ ਨਹਾਉਂਦੇ ਸੀ ਆਪਦੇ ਪਾਸੇ।
ਤੁਸੀਂ ਆਏ ਨਹੀਂ ਪਾਰਕ 'ਚ, ਬੰਦੇ ਤੁਹਾਨੂੰ ਉਡੀਕਣ ਡਏ ਸੀ ਲਾਈਵ ਤੇ।
ਨਹੀਂ, ਅਸੀਂ ਫੇਰ ਉਧਰ ਘਰਾਂ ਮੂਹਰੇ ਨਹਾਉਣ ਲੱਗ।
ਉਹ ਵੀ ਡਾਕਟਰ ਆ ਗਿਆ, ਕਹਿੰਦੇ ਡਾਕਟਰ ਵਹਿਮਾਂ ਦਾ। ਇਹ ਵੇਖੋ ਤੁਸੀਂ ਨਿੱਕੇ ਨਿੱਕੇ ਗੱਭਰੂ। Very good, very good. ਸ਼ਾਬਾਸ਼, ਸ਼ਾਬਾਸ਼।
ਬਸ ਪਰੇ ਹੋ ਜਾਓ ਥੋੜਾ ਜਿਹਾ।
ਨਹੀਂ, ਨਹੀਂ, ਖੇਡੋ।
ਤੁਸੀਂ ਇੱਧਰ ਬਣਾ ਲਓ ਪੈੜੇ ਓਏ।
ਘੋਟੀ ਹੋਣੀ। ਤੇ ਇਹ ਵੀ ਬੜਾ ਇਹਨਾਂ ਦਾ ਅੱਜ ਲੜਦੇ ਆ ਤਾਂ। ਚਲੋ, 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 ਚਲੋ। ਲਾ ਕੇ ਸੱਟ, ਲਾ ਕੇ, ਲੱਤ ਨਹੀਂ ਫੜਾਉਣੀ। ਫੇਰ ਲੱਤ ਫੜਾਤੀ ਆ। ਪ੍ਰੈਸ ਮਾਰ, ਕੱਢ, ਕੱਢ, ਪੰਪ ਮਾਰ, ਪੰਪ ਮਾਰ। ਜ਼ੋਰ ਨਾਲ ਖਿੱਚ ਕੇ। ਖੜਾ ਹੋ ਕੇ ਪੰਪ ਮਾਰ, ਖੜਾ ਹੋ ਕੇ।
ਪੱਟ ਨਾ ਛੱਡੀਂ। ਬਸ ਸਹੀ ਆ।
ਹਾਏ, ਥਾਪੀ ਮਹਿੰਗੀ ਪੈ ਗਈ ਆ। ਉਹ ਥੱਲੇ ਊਂ ਲੱਗ ਪਈ ਆ। ਚੱਲ ਬਸ।
ਉਹ ਢਿੱਡ ਦਾ ਮਾਰੀ ਜਾਂਦਾ ਭੈਣ।
ਢਿੱਡ ਮਾਰ ਥੱਲੇ ਉਹਦੇ ਜਾਣ ਕੇ।
ਹੁਣ। ਬੁਗਲੇ ਹੁਣ। ਓਹ ਵੇ ਦੋ ਹੋ ਗਈਆਂ ਵਾ।
ਸਾਲਿਆ ਜਦੋਂ ਉਹ ਏਡੀ ਜਾਂਦਾ ਉਦੋਂ ਕਾਹਤੋਂ ਲੱਗਦਾ ਉਹਨੂੰ?
ਚੱਲ।
ਆਹ ਲੱਤ ਫੜ।
ਉੱਥੇ ਕਿੱਥੋਂ ਲੱਗ ਲਏਗਾ ਉਹਨੂੰ ਤੂੰ?
ਲੱਤ ਫੜ, ਫੜ ਲਈ। ਰੁਕ ਜਾ, ਉੱਤੇ ਛੱਡ ਦੇ ਆਪਦਾ ਸਾਰਾ ਭਾਰ। ਹਾਂ, ਲੱਤ ਪਿੱਛੇ ਨੂੰ ਕਢਾ ਦੇ। ਹਾਂ, ਏਦਾਂ ਬਾਹਾਂ ਤੇ।
ਹਾਂ ਵੇ ਏਦਾਂ ਲੈ, ਇੰਨਾ ਕੰਮ ਹੀ।
ਆਹ ਕੰਮ ਆ।
ਭਾਈ ਦੁਬਾਰਾ ਪਾ।
ਦੁਬਾਰਾ ਪਾਉਣੀ ਹੈ।
ਬੁਗਲੇ ਉਰੇ।
ਤੈਨੂੰ ਕਿੰਨੀ ਵਾਰੀ ਦੱਸਿਆ ਭਾਜੀ ਨੇ, ਫੇਰ ਅੱਜ ਉਹੀ ਗਲਤੀ। ਭਾਈ ਤੇਰਾ ਚੇਲਾ ਉਹੀ ਗਲਤੀ ਕਰਦਾ ਵੇਲਾ।
ਉਹ ਮੇਰੇ ਵਾਂਗੂ ਰੁਮਾਲ ਬੰਨ੍ਹਿਆ ਕਰ, ਕੀ ਆ ਲੀਰ ਜੀ ਲਮਕਾਈ ਹੋਈ ਆ।
ਕੈਂਚੀ ਪਾ ਲਈ ਮਾੜੀ, ਕੈਂਚੀ ਪਾ ਲੈ, ਕੈਂਚੀ ਪਾ ਲੈਂਦੇ।
ਅੱਛਾ।
ਨਾਲੇ ਹੁਣ ਏਦਾਂ ਸਿਰ ਵੱਲ ਪੰਪ ਮਾਰ ਜ਼ੋਰ ਜ਼ੋਰ ਨਾਲ, ਖੜਾ ਹੋ ਕੇ ਮਾਰ ਜ਼ੋਰ ਜ਼ੋਰ ਨਾਲ।
ਅੱਛਾ।
ਸਿਰ ਇੱਧਰ ਆ। ਹਾਂ, ਮਾਰ ਮਾਰ ਇਹਨੂੰ।
ਲੱਤਾਂ ਕਰਾ ਬੁਗਲੇ।
ਲੈ।
ਇਹਨੂੰ ਮਾਰ ਸਿਰ ਵੱਲ ਨੂੰ।
ਅੱਛਾ, ਜਿੱਧਰ ਉਹਦਾ ਸਿਰ ਉਧਰ ਨੂੰ।
ਹਾਂ, ਆਹ ਦੇਖ, ਏਦਾਂ ਕਰਕੇ ਅੱਡੀਆਂ ਚੁੱਕ ਲਾ।
ਉਰੇ ਆ ਬੁਗਲੇ।
ਹਾਂ।
ਓਕੇ। ਆ ਇੱਧਰ ਕਹਿੰਦੇ ਸਹਿਜ ਭਾਜੀ ਦਾ ਕੋਚ ਬਣਿਆ ਹੋਇਆ ਤੇ ਉਧਰ ਲਾਲਾ ਕੋਚ ਬਣਿਆ ਹੋਇਆ ਵਾ। ਆਓ ਵੀ।
ਚੱਲ ਓਏ।
ਚੱਲ ਕੌਡੀ ਪਾ। ਹੰਬ ਗਈ ਆ ਟਰਬੋ।
ਹੋਰ ਘੱਲ ਦੇ ਕੋਈ, ਚੱਲ।
ਹੋਰ ਸਾਹ ਲੈ ਲੈਂਦੇ ਉਹਨੂੰ ਜਾਂ ਪਰੇ।
ਉਹ ਕਹਿੰਦਾ ਪਾਉਣੀ ਆ।
ਤੇ ਤੂੰ ਆ ਜਾ।
ਚੱਲ ਜੋ ਤੇਰਾ ਪੁੱਤ। ਆ ਦੇ ਸਟਾਈਲ ਵੇ ਸਾਡੇ ਗੱਭਰੂ ਦਾ ਨਿੱਕੇ ਦਾ। ਓਹ ਵੇ, ਉਹ ਬੱਲੇ ਤੇਰੇ ਜੋਤਿਆ। ਲੈ ਵੀ ਮਨਜੋਤ ਜੀ ਆ ਗਏ ਆ। ਫੜੋ ਬਈ ਇਹਨੂੰ, ਫੜੋ ਚੋਬਰ ਨੂੰ।
ਚੱਲ ਚੱਲ ਚੱਲ, ਤੇਰਾ ਤੇਰਾ ਗਿਆ ਨਹੀਂ।
ਚੱਲ ਭੱਜ, ਸਿੱਧਾ ਭੱਜ, ਸਿੱਧਾ ਭੱਜ, ਰੁਕਣਾ ਨੀਗਾ ਹੁਣ। ਫੇਰ ਰੁਕ ਜਾਂਦਾ ਉੱਥੇ ਹੀ।
ਲੱਕ, ਹਾਂ ਫੜ ਗਿਆ। ਚੱਲ ਚੱਲ, ਆ ਇੱਧਰ। ਹਾਂ ਹਾਂ, ਤੇ ਫੜ ਗਿਆ, ਫੜ ਗਿਆ, ਕੈਂਚੀ ਨਾ ਮਾਰੀਂ ਬਸ। ਹਾਂ, ਏਦਾਂ ਛੱਡ ਦੇ। ਇਹ ਆ ਤੇ ਇੱਥੋਂ ਧੱਕਾ ਮਾਰ ਡਿੱਗ ਨਾ। ਠੀਕ ਹੈ।
ਭਾਜੀ ਕੀ ਹਾਲ ਆ ਜੀ?
ਹਾਂਜੀ, ਠੀਕ ਹੈ ਜੀ।
ਪਵਾਇਆ ਕਿ ਨਹੀਂ ਉਹਨੇ ਮੱਝ ਨੇ ਮੀਂਹ ਤੁਹਾਡੇ?
ਮੈਂ ਕਿਹਾ ਤਸੱਲੀ ਕਰਾਤੀ ਮੱਝ ਨੇ।
ਇੱਧਰ, ਇੱਧਰ ਆ।
ਬਾਬਾ।
ਦੱਸ ਆ ਗਏ ਭਾਜੀ, ਕੋਈ ਕੰਮ ਦਾ ਬੰਦਾ ਨਹੀਂ, ਕੋਈ ਮੀਂਹ ਨਹੀਂ ਪਵਾਉਂਦਾ ਇਹ।
ਇੱਧਰ ਵੀ ਕੱਲ ਤਸੱਲੀ ਕਰਾਤੀ ਹੈ।
ਨਹੀਂ, ਹਜੇ ਤਸੱਲੀ ਨਹੀਂ, ਸਾਡੇ ਤਾਂ ਪਿਆ ਹੀ ਮਾੜਾ ਜਿਹਾ।
ਨਹੀਂ ਨਹੀਂ ਭਾਜੀ, ਇਦਾਂ ਨਹੀਂ, ਕੱਲ
ਇੱਕ ਮੀਂਹ ਪਿਆ ਵਾ।
ਕਿਉਂਕਿ ਮੈਂ ਕੈਮਰੇ 'ਚ ਵੇਖ ਲਿਆ ਵਾ।
ਭਾਜੀ ਮੈਂ ਵੇਖ ਲਿਆ, ਫੁੱਲ ਐਨ ਗੱਡ।
ਹਾਂ, ਏਦਾਂ ਦਾ ਇੱਕ ਹੋਰ ਪੈ ਜੇ ਸਾਡੇ।
ਚਲੋ ਠੀਕ ਆ ਭਾਜੀ।
ਆਪਣੇ ਤੇ ਪਿਆ ਨਹੀਂ ਮੀਂਹ।
ਆਪਣੇ ਕਿਉਂ ਨਹੀਂ, ਕੱਲ ਅਸੀਂ ਨਹਾਤੇ ਆ।
ਉਦਾਂ ਨਹਾਉਂਦੇ ਨਹੀਂ ਤੁਸੀਂ ਹਨਾ?
ਹੈਂ?
ਉਦਾਂ ਨਹੀਂ ਨਹਾਉਂਦੇ, ਮੀਂਹ 'ਚ ਹੀ ਨਹਾਉਂਦੇ ਆ ਨਾ ਤੁਸੀਂ।
ਉਦਾਂ ਵੀ ਨਹਾਉਂਦੇ ਹੀ ਆ।
ਦਾ ਕਬੱਡੀ ਬਾਹਲੀ ਸਿਰਾ ਪਾਉਂਦਾ, ਕਿਉਂ ਲਾਲੇ? ਵੇਖ ਮੁੰਡੇ ਦਾ ਸਟਾਈਲ ਵੇਖ ਐ।
ਹਾਂ, ਭੱਜ ਦੂਰ ਹੋ ਕੇ, ਭੱਜ ਭੱਜ।
ਐ ਚੱਲ ਏ ਓ ਵੇ।
ਓਹ ਵੇ ਲਾਲੇ ਨਾਲ ਕਹਿੰਦੇ ਸਹਿਜ ਦੀ ਪਈ ਹੋਈ ਦੁਸ਼ਮਣੀ ਤੇ ਇਹ ਹੁਣ ਵੇਖ ਲਾ।
ਬਾਂਦਰਾ, ਤੈਨੂੰ ਮੈਂ ਕੀ ਕਹਿ ਗਿਆ?
ਭਾਜੀ ਨੇ ਜਿੱਦਾਂ ਸਮਝਾਇਆ ਵਾ, ਕਹਿੰਦੇ ਅੱਜ ਬੁਗਲਾ ਤੇ ਸਹਿਜ ਦਾ ਚੈਲੰਜ ਹੋ ਗਿਆ। ਬੁਗਲੇ ਤੇ ਨਾ ਧਿਆਨ ਰੱਖ।
ਹਾਂ ਹਾਂ, ਬਸ ਤੁਰਿਆ।
ਬਾਹਵਾਂ ਮਾਰੀ ਜਾ ਜਿੱਦਾਂ ਭਾਜੀ ਨੇ ਦੱਸਿਆ ਤੈਨੂੰ, ਬਾਹਵਾਂ, ਬਾਹਵਾਂ। ਉਹ ਵੇ ਲਾਹ ਕੇ ਸੱਟ।
ਬਸ, ਬਸ।
ਪੱਲ ਛਡਾ ਲੱਤ, ਛਡਾ ਲੱਤ। ਪੰਪ ਮਾਰ, ਪੰਪ ਮਾਰ, ਪੰਪ ਮਾਰ, ਭੱਜ ਗਿਆ।
ਬੁਗਲੇ ਉੱਠ ਜਾ। ਹਾਂ, ਬੁਗਲੇ ਉੱਠ।
ਸ਼ਾਬਾਸ਼, ਸ਼ਾਬਾਸ਼, ਲੈ ਜਾ, ਲੈ ਜਾ, ਲੈ ਜਾ। ਲੈ ਗਿਆ ਧੂਹ ਕੇ। ਚੱਲ।
ਤਿਆਰ ਹੈ। ਬੁਗਲੇ ਉੱਪਰ ਹੋ ਜਾ, ਉੱਪਰ, ਉੱਪਰ।
ਘੁਮਾ, ਘੁੰਮ ਕੇ ਉੱਤੇ ਹੋ ਜਾ ਰੇ, ਘੁੰਮ ਕੇ ਉੱਤੇ ਹੋ ਬੁਗਲੇ ਤੇ ਘੁਮਾ ਕੇ। ਆਹ ਵੇ ਉੱਤੇ, ਉੱਤੇ ਬਹਿ ਕੇ ਥਾਪੀ ਵੱਜਣੀ ਚਾਹੀਦੀ ਹੁਣ। ਤੇ ਆਹ ਵੇ, ਆਹ ਵੇ, ਆਹ ਵੇ, ਪੱਟ ਲਾਲ ਹੋ ਗਏ ਅੱਜ। ਆਹ ਵੇ। ਤੂੰ ਭੱਜ ਗਿਆ ਹੈਗਾ।
ਬੈਕ ਤੇ ਬੈਕ ਤੁਰਿਆ ਤੂੰ ਸਾਲਿਆ, ਉੱਥੇ ਜਾ ਕੇ ਐ ਲੱਤ ਕਰਤੀ ਇਹਨੂੰ।
ਕੋਈ ਨਾ, ਕੋਈ ਨਾ, ਪਾਉਣੀਆਂ ਵਾ। ਗਲਤੀ ਹੋਊਗੀ ਤੇ ਪਤਾ ਲੱਗੂਗਾ, ਠੀਕ ਆ?
ਕਿੰਨਾ ਸੋਹਣਾ ਭੱਜਾ ਆਉਂਦਾ, ਤੂੰ ਬੈਕ ਤੁਰਿਆ, ਤੈਨੂੰ ਪਤਾ।
ਏਦਾਂ ਨਹੀਂ ਬੁਗਲਾ ਭੱਜਣ ਦਿੰਦਾ।
ਓਹ ਵੇ ਲਾਲੇ ਨੇ ਹੁਣ ਦੁਸ਼ਮਣੀ ਜਿੱਦਣ ਦੀ ਪਾਈ ਆ ਨਾ। ਭੱਜ ਜਾ ਸਿੱਧਾ ਹੁਣ, ਰੁਕਿਆ ਵੇਖੀਂ ਚਪੇੜ ਪੈਂਦੀ ਤੇਰੇ। ਬਸ। ਲਓ ਵੀ ਇਹਨੂੰ ਫੜੋ ਫੇ। ਓ ਵੇ ਡਾਕਟਰਾ। ਲੈ ਬਈ ਅੱਜ ਸੱਤੂ ਖਡੂਰ ਸਾਹਿਬ ਵਾਲਾ ਆਇਆ ਹੋਇਆ, ਅੱਜ ਪੁੱਠੇ ਹੀ ਕਰੀ ਆਉਂਦਾ।
ਛੋਟਾ ਸੱਤੂ।
ਓ ਵੇ ਡਾਕਟਰਾ ਕੱਢ ਗਿਆ ਪੈਰ। ਓ ਬੱਲੇ ਡਾਕਟਰਾ। ਓ ਵੇ, ਓ ਵੇ, ਡਾਕਟਰ ਵੀ ਤਰੀ ਵਾਲਾ।
ਡਾਕਟਰ ਬਸ ਕਰ, ਤੇਰਾ ਪਨੀਰ ਨਿਕਲ ਗਿਆ ਹੁਣ।
ਹਾਂ।
ਡਾਕਟਰ ਬਸ ਹੋ ਗਈ ਏ।
ਓ ਹੈਲੋ। ਓ ਵੇ ਲਾਲਾ ਕਹੀ ਜਾਂਦਾ ਈ ਕਢਾਤੀ ਆ।
ਤੇਰੇ ਕੋ ਮਾਰ ਪੰਪ। ਬਾਂਹ ਘੁੱਟ ਦੇ ਕੈਂਚੀ, ਬਸ ਏਦਾਂ ਰੱਖ ਲੱਤਾਂ ਸਿੱਧੀਆਂ।
ਰੋਣ ਲੱਗ ਪਏ।
ਗੋਥਲਿਆ ਇੱਥੇ।
ਤੂੰ ਰੋਣ ਕਾਹਦੇ ਲੱਗ ਪਿਆ?
ਤੇ ਰੋਣ ਕਾਹਦੇ ਲੱਗ ਪਿਆ ਹੁਣ?
ਮੈਂ ਉਦਣ ਵੀ ਦੱਸਿਆ ਨਾ।
ਤਿੰਨ ਪਾਈਆਂ, ਤਿੰਨੇ ਹੀ ਜੱਫੇ।
ਹਾਏ। ਕੀ ਕਹਿੰਦਾ?
ਬੁਗਲਾ ਉੱਤੇ ਪਾਈ ਅੱਕਦਾ ਬੁਗਲਾ ਵਾ, ਉਹਨੂੰ ਚੱਕ ਕੇ ਲੈ।
ਹਾਂ। ਚੱਕ ਕੇ ਲੈ ਜਾ ਮੋਢਿਆਂ ਤੇ।
ਘਰੇ ਹੀ ਆ ਰੌਲਾ ਪਾਉਣ ਜੋਗਾ।
ਹਾਏ।
ਕੌਣ?
ਚੱਲ, ਚੱਲ, ਚੱਲ।
ਗਾਲੀ ਬਾਹਵਾਂ ਅੱਗੇ ਰੱਖ।
ਬਾਹਵਾਂ ਗਾਂਹ ਕਰ, ਹਾਂ, ਬੈਕ, ਬੈਕ ਤੁਰਿਆ ਜਾ, ਬੈਕ, ਬੈਕ ਖਿੱਚ, ਚੱਲ, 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 ਚੱਲ। ਆ ਦੇਖ।
ਛੱਡ ਦੇ ਓਏ।
ਤੇ ਜੋਤਿਆ, ਅੱਜ ਕੱਲ ਇਹਦੀ ਚਰਚਾ ਵਾ।
ਤੇ ਕੱਲ ਕਮੈਂਟਰੀ ਬੜੀ, ਲੈ, ਕਰਾ ਲਾ ਚਰਚਾ।
ਨਹੀਂ, ਨਹੀਂ, ਭੱਜ ਜਾਣਾ ਉਹਨੇ। ਓ ਭੱਜ ਜਾਣਾ ਵਾ, ਔਰਾ ਵਾ ਜੋਤਾ ਵੇਖੀਂ।
ਮਾਰ ਦੇ ਪੰਪ ਸਾਰਾ।
ਭੱਜਣ ਦਿੱਤਾ ਉਹਨੇ।
ਓ ਵੇ, ਹੁਣ ਇਧਰੋਂ ਵੀ ਥਾਪੀ ਵੱਜਣੀ ਆ।
ਚੱਲ, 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 ਖਿੱਚ।
ਉਹ ਕਹਿੰਦੇ ਭਾਈ ਨੇ ਭਾਈ ਢਾਹ ਲਿਆ ਈ ਓ।
ਤਾਂਹ ਨੂੰ ਖੜਾ ਹੋ ਕੇ ਮਾਰ ਦੇ, ਗਿਆ।
ਗਿਆ, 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 ਗਿਆ। ਓ ਵੇ। ਏ, ਏ।
ਓਵੇ। ਭੱਜ ਗਿਆ, ਭੱਜ ਗਿਆ।
ਕੰਜਰਾ ਤੂੰ ਪੁੱਠੀ ਕਾਹਤੋਂ ਪਾਉਣ ਲੱਗ ਗਿਆ?
ਜ਼ੋਰ ਮਾਰਨੋਂ ਨਹੀਂ ਛੱਡਦਾ।
ਕਹਿੰਦੇ ਜ਼ਮੀਨ ਤੇ ਥਲ ਥਲ ਕਰਦੀ ਆ ਤੇ ਪਰ ਉਧਰੋਂ ਵੇਖ ਲਓ ਰੇਡੀਏਟਰ।
ਬੁਗਲੇ
ਵਾ ਨੀਵਾਂ ਰਹਿ ਕੇ ਲੱਤਾਂ ਬਚਾ ਕੇ ਲਾ ਲਾ ਹੱਥ ਲੈ ਜਾ ਇੱਥੇ ਬਾਹਰ ਏਦਾਂ ਤੁਰਿਆ ਚੱਲ, ਬਾਹਰ ਲੈ ਜਾ ਇਹਨਾਂ ਨੂੰ।
ਸ਼ੋ ਮੈਚ ਚੱਲਣ ਦਿਆ, ਸ਼ੋ ਮੈਚ।
ਤੋਰੀ ਚੱਲ ਬੁਗਲੇ ਵੱਲ ਨੂੰ, ਤੁਰਿਆ ਬੁਗਲੇ ਵੱਲ ਨੂੰ। ਹਾਂ, ਤੋਰੀ ਚੱਲ ਬਾਵਾ ਗਾ ਗਾ।
ਕੱਢ ਕੰਨੀ, ਲੱਤ ਨਾਲ ਟੱਚ ਮਾਰ, ਲੱਤ ਨਾਲ।
ਨਹੀਂ ਨਹੀਂ, ਲੱਤ ਫੜਦਾ ਨਹੀਂ, ਬਾਵਾ ਗਾ ਰੱਖ, ਲਾ ਦੇ ਹੱਥ ਬੁਗਲੇ ਦੇ ਸਿੱਧਾ ਹੀ।
ਬਾਜੀ ਟੱਚ ਨਹੀਂ ਲਾਉਂਦਾਗਾ, ਵੇਖ ਲਾ।
ਹਾਂ,
ਬਾ ਬੁਗਲੇ ਕਿੱਥੇ ਕੈਂਚੀ ਸਿੱਧੀ ਕਰ।
ਹਾਏ ਅੱਜ ਕੀ ਹੋਈ ਜਾਂਦਾ ਵਾ? ਹਾਏ ਅੱਜ ਰਸ਼ੀਅਨ ਟੈਂਕ ਨਾਲ ਕੀ ਹੋਈ ਜਾਂਦਾ ਵਾ? ਲਾਲੇ ਕੀ ਹੋਈ ਜਾਂਦਾ ਟੈਂਕ ਨਾਲ ਅੱਜ?
ਕੁਛ ਨਹੀਂ ਹੁੰਦਾ, ਕੁਛ ਨਹੀਂ ਹੋਇਆ ਬੁਗਲੇ, ਬੈਠਾ ਰਹੇ ਇੱਥੇ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਹੱਥ ਪੱਟ।
ਉਹ ਪੈਂਚਰ ਹੀ ਕਰਤਾ ਹੀ ਟੈਂਕ ਅੱਜ।
ਮਾਰਨੀ ਚੱਲਿਆਂਗਾ।
ਨਹੀਂ ਭਾਜੀ, ਛੁੱਟ ਜਾਣਾ।
ਛੁੱਟ ਗਈ ਜਾਣ। ਚੱਲ ਫੇ ਠੀਕ ਆ, ਜੂੜਾ ਛੱਡ ਉਹਦਾ।
ਮੁਗਲੇ ਛੱਡ ਦੇ।
ਆਹ ਕਰਦਾ ਹੋਵੇ ਉਹ ਸਾਲਾ ਪੁੱਠੇ ਕੰਮ।
ਆ ਗਈ ਯਾਰ, ਗਲਾ ਫੜ
ਟੇਢਾ ਪੈਂਦਾ ਵਾ ਬਾਵਾ ਨਾ ਬਚਾਰਾ ਆਪਣੇ ਆਪ।
ਕੋਈ ਸਾਹਿਬ ਅੱਜ ਤੁਹਾਡੇ ਚੇਲੇ ਦੀ ਤਰੀ ਕੱਢਤੀ ਉਹਨਾਂ ਨੇ, ਲੱਸੀ ਹੋ ਗਿਆ ਯੂ। ਹੋਰ ਖਾ ਕੁਰਕੁਰੇ ਦੁਕਾਨਾਂ ਤੋਂ, ਹੋਰ ਖਾ ਕੁਰਕੁਰੇ, ਹੋਰ ਖਾ ਬਰਗਰ, ਮੋਮੋਜ ਖਾਂਦਾ ਲੋਹੀਆਂ ਜਾ ਜਾ ਕੇ।
ਭਾਈ ਕਰਕੇ ਕਿੱਥੇ ਖਾਦੇ?
ਕਿਉਂ ਨਹੀਂ ਖਾਦੇ? ਉਹ ਲਾਲੇ ਖਾਂਦਾ ਕਿ ਨਹੀਂ ਮੋਮੋਜ ਬਰਗਰ ਜਾ ਕੇ? ਉਹ ਵੀ ਲੈ, ਉਹ ਲੈ ਵੇਖ ਲੈ, ਸਾਈਕਲ ਹੀ ਤੋੜ ਦੇਣ ਲੱਗਾ ਸੀਗਾ ਢਿੱਡ।
ਤੂੰ ਇਹਨੇ ਜੋੜ ਕੇ ਦੇਣੀ ਸੀ ਯਾਰ ਫਿਰ
ਕਹਿੰਦੇ ਢਿੱਡ ਮਾਰ ਕੇ ਉਹਦਾ ਸਰੀਆ ਵਿੰਗਾ ਕਰਦਾ ਸਾਈਕਲੀ ਦਾ।
ਐਵੇਂ ਹੀ।
ਉਹ ਛੱਡ ਦੇ ਡਾਕਟਰ ਸਾਲਿਆ, ਉਹਨੇ ਤੈਨੂੰ ਮਜ਼ੇ ਨਾਲ ਪੈ
ਵੀ ਅੱਜ ਆਹ ਕਰਾਉਣ ਦਿਆ। ਦੱਸੋ ਵੀ ਕਿੱਦਾਂ ਲੱਗਾ ਕਮੈਂਟ ਕਰਕੇ ਜੋਤੇ ਦੀ ਕਬੱਡੀ ਅੱਜ, ਜੋਤੇ ਦੇ ਐਕਸ਼ਨ।
ਭਰਾ ਨੇ ਨਹੀਂ ਲਾਉਣਾ ਹਰ ਵਾਰੀ ਭਰਾ ਭੱਜ।
ਓਵੇ ਓਵੇ ਭਾਜਾ ਭਾਜਾ, ਇਹ ਕਲਾਬਾਜੀ ਲੱਗਣੀ ਹੁਣ। ਓਵੇ ਓਵੇ ਅੱਜ ਐਕਸ਼ਨ ਹੁੰਦੇ ਹੀ ਉਹ। ਇੱਧਰ ਇੱਧਰ ਤੇ ਟਰਬੋ ਹੀ ਬੰਦ ਹੋਈ ਹੋਈ ਆ।
ਮੇਰੀ ਆ ਜੋਤੇ ਤੋਂ ਬਾਅਦ
ਉਹ ਇੱਧਰ ਤੇ ਟਰਬੋ ਹੀ ਬੰਦ, ਇੱਧਰ ਐਕਸ਼ਨ ਹੀ ਬੰਦ ਹੋਏ ਹੋਏ ਆ।
ਲੈ ਆਈ ਤੁਰਿਆ
ਭੱਜ ਕੇ ਮਾਰਦੇ ਟੱਚ, ਜਿੰਨੇ ਨੂੰ ਘੇਰੀ ਜਾਂਦੇ ਆ। ਤੂੰ ਟੱਚ ਮਾਰਿਆ ਕਰ ਖਾਂ, ਤੁਰੇ ਜਾਂਦੇ ਨੂੰ ਮਾਰ ਇੱਥੇ।
ਲੱਗ ਜਾ, ਲੱਗ ਜਾ, ਲੱਗ ਜਾ। ਉਹ ਨਹੀਂ
ਲੱਤਾਂ ਨੂੰ ਆ ਬਸ ਏਦਾਂ ਹੁਣ ਬਹਿ ਕੇ ਤੁਰਿਆ, ਬਹਿ ਕੇ ਲੱਤਾਂ ਬਚਾ ਕੇ ਬਹਿ ਕੇ ਤੁਰੇ ਸਾਈਡ ਆ ਘੁੰਮ ਬਸ ਏਦਾਂ ਆਹ ਤੇ ਕੰਮ ਆ।
ਉਹ ਮੇਰੇ ਚ ਨਾ ਵਾਜੀ ਹੁਣ। ਓਵੇ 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 ਅਗਲੀ ਚੱਲ ਕਹਿੰਦਾ ਹੁਣ ਫੇਰ ਆ।
ਦਾਤਾ ਕੋਈ ਨਾ।
ਸਾਲੇ ਡਾਕਟਰ ਆ ਗਿਆ, ਉਹ ਕੀ ਕਰੂਗਾ? ਲਾਊ ਟੀਕਾ ਟੂਕਾ ਕਿ ਨਹੀਂ?
ਡਾਕਟਰ ਏਦਾਂ ਕੋਡੀ ਪਾਏ ਜੇ ਕੁੱਕੜ ਫੜੀ ਦੇ ਆ।
ਉਹ ਫੇਰ ਲੱਗ ਗਿਆ ਕਹਿੰਦੇ ਉਹੀ ਗੱਭਰੂ। ਸਿੱਧੀਆਂ ਕਰ ਲੱਤਾਂ, ਲੱਤਾਂ ਸਿੱਧੀਆਂ ਕਰ ਫੇਰ। ਸ਼ਾਬਾਸ਼ ਸ਼ਾਬਾਸ਼, ਛੱਡਣਾ ਨਹੀਂ ਹੁਣ। Very good, very good, ਸ਼ਾਬਾਸ਼। ਲੱਤਾਂ ਸਿੱਧੀਆਂ ਰੱਖਿਆ ਕਰ।
ਬਸ ਕ ਸ਼ਾਬਾਸ਼, ਬਹੁਤ ਵਧੀਆ, ਦੋ ਜੱਫੇ ਲਾਏ ਇਦਾਂ ਹੀ।
ਨਾਲ ਬੁਗਲੇ।
ਬੁਗਲੇ ਤੂੰ ਤੇ ਲੱਗ ਜਾ, ਕੀ ਗੱਲ ਆ? ਉਹਦਾ ਜ਼ੋਰ ਹੋ ਗਿਆ ਵਾ ਅੱਜ, ਥੱਕ ਜਾਂਦਾ ਵਾ, ਮਿਹਨਤ ਵੀ ਨਹੀਂ।
ਬੁਗਲਾ ਥੱਕ ਗਿਆ।
ਡਬਲ ਹੋ ਗਿਆ ਵਾ, ਡਬਲ ਟੱਚ ਨਹੀਂ ਹੋਇਆਗਾ।
ਬਹੁਤ ਸੋਹਣਾ, ਇੱਥੇ ਫੜ ਕੇ ਰੱਖ। ਨਹੀਂ ਹੋਇਆ।
ਚੱਲ
ਏਦਾਂ ਕਿੱਦਾਂ ਥੱਲੇ ਸੁੱਟ ਲਾ ਗਿਆਨੀ, ਥੱਲੇ ਸੁੱਟ ਲਾ।
ਹੋ ਲੈ,
ਓਏ
ਫੜ ਫੜ, ਲੱਤ ਹੀ ਫੜ। ਹਾਂ, ਬਸ ਸਹੀ ਆ।
ਸ਼ਾਬਾਸ਼, ਵੈਰੀ ਗੁੱਡ।
ਥੱਲੇ ਨੂੰ ਉਹ ਜਿੱਦਾਂ ਅੱਗੇ ਹੁੰਦਾ।
ਹਾਂ, ਹੌਲੀ ਜਿਹੀ ਕੈਂਚੀ ਪਾ ਲਾ ਬਸ।
ਉਹ ਨਹੀਂ ਜਾਣ ਦਿੰਦਾ, ਚੱਲ ਮਾਰ ਦੇ ਥਾਪੀ ਹੁਣ।
ਹੁਣ ਘੁਮਾ ਜੁੜੀ ਅੱਗੇ ਨੂੰ।
ਅੱਜ ਕਹਿੰਦੇ ਨਿਆਣਿਆਂ ਦਾ ਸ਼ੋ ਮੈਚ ਆ ਨਾ ਲਾਲੇ।
ਗਿਆਨੀ, ਤੈਨੂੰ ਮੈਂ ਦੱਸਿਆ ਸੀਗਾ ਉਹ।
ਗਿਆਨੀ, ਗਿਆਨੀ ਵੱਲ ਵੀ ਆਓ, ਆ ਗਿਆ ਗਿਆਨੀ। ਦੋਵਾਂ ਦੋਵਾਂ ਵੱਲ ਧਿਆਨ ਰੱਖਣਾ।
ਹਾਂ, ਬਹੁਤ ਸੋਹਣਾ ਗਿਆਨੀ।
ਲੱਤਾਂ ਪਿੱਛੇ ਕਰ, ਲੱਤਾਂ ਫੜਾਈ ਜਾਂਦਾ ਵਾ।
ਹਾਂ, ਇਹਦੇ ਨਾਲ ਹੀ, ਨਾਲ ਹੀ ਪੂਰੇ ਨਾਲ ਹੀ।
ਹੱਥ ਮਾਰਦਾ, ਚੱਲ ਪਿੱਛੇ ਨੂੰ, ਪਿੱਛੇ ਨੂੰ, ਏਦਾਂ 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 ਹੀ, ਬਸ ਏਦਾਂ ਹੀ ਜਾਣਾ, ਏਦਾਂ ਹੀ। ਏ ਵੈਰੀ ਗੁੱਡ, ਸ਼ਾਬਾਸ਼। ਆ ਗਈ ਅਕਲ, ਆ ਗਈ।
ਕੀ ਆ ਯਾ ਲੱਗਦਾ ਜਿੱਦਾਂ ਬਾਲਾ ਭੈੜਾ
ਆਹੋ, ਅਚਾਨਕ ਹੀ ਆ ਜਾ।
ਓਹੋ ਭਾਜੀ, ਏਦਾਂ ਦਾ ਉਹ ਵਾ ਦੂਜਾ ਗਿੰਦਰ ਇੱਕ ਪੂਰਿਆਂ ਵਾਲਾ ਤੇ ਇੱਕ ਪੰਡਤ ਰੋਲੀਆਂ ਵਾਲਾ ਜਿਹਾ।
ਹਾਂ।
ਚੱਲ
ਆਹਾ ਹੋ, ਉਦਾਂ ਦਾ ਹੀ ਆ।
ਜੋਤੇ, ਵੈਰੀ ਗੁੱਡ ਜੋਤੇ, ਟੱਚ ਲੈ, ਖੜਾ ਕਰਦਾ ਵਾ।
ਬਾਵਾ ਪਿੱਛੇ।
ਲਗਾਈ ਵੇਖ ਲੈ ਲਾਲੇ, ਕਿੱਦਾਂ ਲੱਤਾਂ ਖਿੱਚੀਆਂ ਨਾ।
ਮੈਂ ਕਿਹਾ ਦੋਨੇ ਗਿੱਟੇ ਖਿੱਚ।
ਉਹ ਖਿਆਲ ਆ ਬਸ ਕੈਂਚੀ ਨਾ ਮਾਰੀ।
ਉਹ ਦੋਵੇਂ ਭਰਾ ਬਹੁਤ ਵਧੀਆ। ਲੱਕ ਨਹੀਂ ਛੱਡਣਾ, ਲੱਕ ਨਹੀਂ। ਉਹ ਭਜਾ ਲਿਆ, ਫਿਟੇ ਮੂੰਹ ਤੇਰਾ।
ਖਿਆਲ ਨਾਲ ਥੋੜਾ, ਕੈਂਚੀ ਤੇਰੇ ਮਾਰ ਦੇਣੀ ਉਹਨੇ।
ਉਹ ਵੇ ਕੀ ਬਣਾਇਆ ਵਾ ਕੋਟੀ ਨੇ? ਕਹਿੰਦੇ ਬੰਗਲਾ ਬਣਾਇਆ ਈ ਓ। ਕਿਹਦੇ ਲਈ ਬਣਾਇਆ ਕੋਠੀ? ਮੇਰੇ ਲਈ ਆ? ਤੂੰ ਆਦੀ ਸਹੇਲੀ ਲਈ ਬਣਾਇਆ ਜਿਹੜੀ ਨਾਲ ਭਾਈ ਆ। ਸਹੇਲੀ ਆ ਤੇਰੀ ਇਹ? ਵੇਖ ਲਾ, ਆਹ ਵੇਖ ਲੋ, ਲੜਦੇ ਵੀ ਬਹੁਤ, ਇਹਨਾਂ ਦੀ ਯਾਰੀ ਵੀ ਬੜੀ ਆ। ਯਾਰੀ ਹੈਗੀ ਕਿ ਨਹੀਂ? ਹੈ ਨੀ ਗੀ?
ਹਰੀ ਆ।
ਉਹ ਵੇ, ਉਹ ਕਹਿੰਦਾ ਹੈ ਨੀ ਗੀ।
ਲਵ you ਕਹੋ ਇੱਕ ਦੂਜੇ ਨੂੰ।
ਚਲੋ ਹੱਥ ਮਿਲਾਓ ਫੇਰ ਅੱਜ ਫੇਰ, ਕਿਉਂਕਿ ਪੱਕੀ ਯਾਰੀ ਆ।
ਪੱਕੀ ਯਾਰੀ ਆ।
ਜੇ ਟੁੱਟ ਗਈ?
ਟੁੱਟਣੀ ਨਹੀਂ ਚਾਹੀਦੀ ਤੇ
ਨਹੀਂ ਟੁੱਟਦੀ।
ਕਹਿ ਯਾਰੀ ਜੱਟ ਦੀ ਤੂਤ ਦਾ ਮੋਸ਼ਾ,
ਜੱਟ ਦੀ ਯਾਰੀ ਚੂੜ ਦਾ ਮਸਾ, ਕਿਤੇ ਨਾ ਚਾਲੋ ਟੁੱਟਦੀ।
ਕਦੇ ਨਾ ਵਿਚਾਲੋਂ ਟੁੱਟਦਾ। ਆਹ ਤੇ ਵੀ ਬੈਠੇ ਤੇ ਵੱਖੋ ਵੱਖਰੇ ਤੁਸੀਂ। ਅੱਜ ਬੈਠੇ ਕਾਹਤੋਂ ਆ ਤੁਸੀਂ?
ਸੱਟ ਲੱਗੀ ਆ।
ਕਿਹਦੇ ਸੱਟ ਲੱਗੀ ਆ?
ਇਹਦੇ।
ਠੀਕ ਆ, ਤੇਰੇ ਨੀ ਲੱਗੀ?
ਮੇਰੇ ਵੀ ਲੱਗੀ।
ਤੇਰੇ ਕਿੱਥੇ ਲੱਗੀ ਸੱਟ?
ਇੱਥੇ ਵੱਖੀ ਤੇ।
ਹੂੰ ਹੂੰ ਕੀ ਹੋਇਆ? ਵੱਖੀ ਪਾੜਤੀ ਮਾਰ ਮਾਰ ਕੇ?
ਨਹੀਂ।
ਹੂੰ, ਚੱਲ ਕੋਈ ਨਾ। ਇਹ ਪੈ ਗਈ ਆ। ਟੱਚ ਨਹੀਂ ਲੈਂਦੇ ਨਾ ਬੁਗਰਾ, ਤੂੰ ਲੈਣਾ ਨਾ ਤੂੰ ਤੇ ਲੈ ਟੱਚ। ਚੱਲ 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 ਚੱਲ, ਅੱਜ ਤੁਹਾਡਾ ਹੀ ਵਲੌਗ ਆ, ਵੇਖ ਲਓ ਨਾ, ਵੇਖੀ ਜਾਓ। ਇੱਕ ਦੂਜੇ ਵੱਲ ਚਾਹ ਪਿਆਉਣ ਲੱਗੇ ਆ ਇੱਕ ਦੂਜੇ ਨੂੰ। ਡਰਦਾ ਉਹ ਵੀ ਡਰਦਾ, ਇਹ ਵੀ ਡਰਦਾ। ਏਦਾਂ ਹੀ, ਏਦਾਂ ਹੀ, ਏਦਾਂ ਹੀ ਜਾਣਾ, ਏਦਾਂ ਹੀ।
ਹੁਣ ਕਿੱਦਾਂ ਕੀ ਹੋਇਆ? ਹਾਂ ਠੀਕ ਆ।
ਠੀਕ ਆ, ਆਇਆ ਉੱਥੇ ਬਹਿ ਜਾ।
ਉਹ ਸੈੱਟ ਆ ਰੋਜ ਛੱਡ ਦੇ, ਉਹ ਛੱਡ ਦੇ, ਛੱਡ ਦੇ, ਉਹ 2 ਮਿੰਟ ਛੱਡ ਦੇ।
ਆਇਆ ਉਹ ਕੋਈ ਉੱਥੇ ਬਹਿ ਜਾ।
ਵੇਖ ਲਓ ਪਿਆਰ ਵੀ ਬੜਾ ਵਾ ਇਹਨਾਂ ਦਾ ਵੀ, ਲੈ ਕੇ ਗਿਆ ਹੁਣ ਬਾਹਲਾ ਹੀ ਤੇ ਆ। ਕੀ ਹੋਇਆ ਗੋਡੇ ਨੂੰ?
ਪਾਣੀ ਲੈ ਕੇ ਆਵਾਂ?
ਤੂੰ ਭਾਰਾ ਹੀ ਬੜਾ ਮੋਟਿਆ ਜਿਹਾ ਸੱਟਾਂ ਹੈ।
ਇਹ ਪਹਿਲਾਂ ਦੀ ਸੱਟ ਵੱਜੀ, ਉਹ ਦੋਦੀ
ਉਹ
ਕੀ ਹੋਇਆ ਕੀ ਹੈ?
ਜੋ ਮਾੜੀ। ਇਹ ਉੱਥੇ ਡਿੱਗ ਗਏ ਮੈਂ।
ਜਾਮਣਾ ਤੋੜਦਾ ਹੀ ਪੇੜ ਤੋਂ ਡਿੱਗ ਗਿਆ।
ਕੌਣ?
ਜਾਮ ਨੂੰ ਤਾਂ ਨਹੀਂ ਡਿੱਗਾਂਗਾ, ਉਹ ਕੋਠੇ ਤੋਂ ਡਿੱਗਾ।
ਗੇਲੇ ਨੇ ਉਦੋਂ ਲਾਇਆ ਹੀ
ਬੰਨ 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 ਕੇ ਖੇਡਿਆ ਕਰ।
ਤੇ ਕੀ ਫਾਇਦਾ ਮੈਂ ਵੀ
ਪਾਣੀ ਲੈ ਕੇ ਆਵਾਂ? ਸਹੀ ਹੈ।
28 ਹੋ ਗਏ ਆ।
50 ਕਿਲੋ ਦੇ
28 ਕੋਈ ਨਾ।
ਕਿੰਨੇ ਤੇ ਜਾਣਾ ਤੂੰ ਉੱਥੇ?
55 ਕਿਲੋ 45 ਕਿਲੋ ਦੇ ਸ਼ੋ ਮੈਚ।
ਓਏ ਕਿੰਨੇ ਤੇ ਜਾਣਾ?
ਆ ਏਦਾਂ ਲੱਗਦਾ ਜਿੱਦਾਂ ਮਾਤਾ ਹੁੰਦਾ ਹੁਣ ਵਿਚਾਰਾ।
ਮਾਤਾ ਕੱਢੀ ਕਿ ਨਹੀਂ ਤੇਰੀ ਅੱਜ?
ਨਹੀਂ ਯਾਰ, ਉਹ ਨਹੀਂ ਯਾਰ, ਉਹਦਾ ਗੋਡਾ ਸੱਚੀ ਮੇਰੇ
ਹਾਂ
ਨਹੀਂ ਕੱਢੀ ਕਿ ਨਹੀਂ ਅੱਜ ਤੇਰੀ ਮਾਤਾ ਨੇ ਅੰਦਰੋਂ?
30 45 62
ਮੈਂ ਵੀ ਲੈ ਗਿਆ।
ਤੂੰ ਕੁਛ ਨਹੀਂ ਲੈ ਕੇ ਗਿਆ,
45
ਨਹੀਂ ਲੈ ਕੇ
ਤੇਰੀ ਚੰਗੀ ਮਾਤਾ ਕੱਢੀ ਉਹਨੇ ਥੱਲੇ ਪਾ
ਇਹ ਓਪਨ ਦੀਆਂ
ਆ ਲੋਕਾਂ ਦੀਆਂ ਸੱਦੀਆਂ ਹੋਈਆਂ ਟੀਮਾਂ ਤੇ
ਕੇ। ਹੈਂ
ਕੇਵਲ
ਕੇਵਲ ਸੱਦੀਆਂ।
ਹੁਣ ਤੂੰ ਕੀ ਕਰਨਾ ਵਾ?
ਆ ਜੱਬ
ਕੁਛ ਨਹੀਂ, ਨਿਸ਼ਾਨ ਕਰਨਾ ਹੁਣ ਬਾਬਿਆਂ ਨੇ।
ਅੱਗੇ ਤੇ ਨਹੀਂ ਸਾਰੇ ਸਰ।
ਹਾਂ
ਅੱਗੇ ਖੁੱਲੀਆਂ ਹੁੰਦੀਆਂ ਸੀ, ਖੇਡੇ ਆ ਇੱਕ ਦੋ ਵਾਰੀ।
ਕਿੱਦਣ ਦਾ ਭਾਈ?
ਬਾਬੇ ਲੱਫੜ ਵੀ ਪੈਣੇ ਅੱਜ, ਵੇਖੀ ਘਸਾਉਣ ਵੀ ਫਿਰਨਾ।
ਰਵੀ ਦਾ ਉਹਦਾ ਨੰਬਰ ਹੈਗਾ ਵਾ, ਪੁੱਛ ਲੈਨੇ ਆਪਾਂ ਨੂੰ।
ਬਾਬਿਆਂ ਨੇ ਨਿਸ਼ਾਨ ਕਰਨਾ ਵਾ ਅਜੇ।
ਰਵੀ ਨੇ
ਗਿੰਦਾ ਚਾਚਾ ਉਹਦਾ ਵੀ ਹੈਗਾ ਨੰਬਰ ਮੇਰੇ ਕੋਲ, ਪੁੱਛ ਲੈਨੇ ਵੀ ਆ ਸੱਦੀਆਂ ਜਾਂ ਖੁੱਲੀਆਂ ਹੀ ਸਾਰੀਆਂ।
ਇਸ਼ਨਾਨ ਕਰਨਾ ਵਾ ਬਾਬਿਆਂ ਨੇ। ਚਲੋ ਫੇ ਹੋ ਗਏ 25, ਭੱਜ ਆ।
25 ਹੋ ਗਏ, ਕਰ ਲਈਏ ਨਿਸ਼ਾਨ।
ਹਾਂ ਭਾਜੀ ਨੂੰ ਪੁੱਛ, ਮੈਂ ਕਰਾਂ।
ਉਹੋ ਹੀ ਆ
ਭਾਜੀ ਨਿਸ਼ਾਨ ਕਰ ਲਾਂ?
19 ਅਗਸਤ ਆ। 18 ਨੂੰ
ਹਾਂ ਕਰ ਲੈ,
ਕਰ ਲਵਾਂ?
ਨਿੱਕਿਆਂ ਦਾ ਤੇ 19 ਨੂੰ ਵੱਡਿਆਂ ਦਾ ਨਾ ਬਈ।
ਕਰ ਲੈ ਘਰੇ ਜਾ ਕੇ, ਘਰੇ ਨਹਾਓ,
ਹੈਂ? ਹਾਂਜੀ।
ਇੱਥੇ ਨਹੀਂ ਨਹਾਉਣਾ।
ਇੱਥੇ ਨਹੀਂ ਨਹਾਉਣਾ ਤੁਸੀਂ, ਇੱਥੇ ਨਹਾਉਣੇ ਮਾਮਾ, ਛੁੱਟੀ ਕਰ ਲੈਨੇ ਬਾਅਦ ਚ।
ਮੈਂ ਕੰਨ ਫੜਨ ਨੂੰ ਕਿਹਾ ਨਾ
ਤੂੰ ਕੀ ਕੀਤਾ ਦੱਸ?
ਖਤਰਾ ਹੀ ਆ, ਮੈਂ ਤਾਂ ਕੁਛ ਨਹੀਂ ਕੀਤਾ।
ਤੈਨੂੰ ਪਤਾ।
ਨਹੀਂ ਖਤਰਾ ਵਾ ਭਾਜੀ ਯਾਰ, ਐਵੇਂ ਮਾਰਦਾ ਦੱਸ।
ਮੈਂ ਬੋਲਾ ਬਈ, ਮੈਂ ਤਾਂ ਕੋਈ ਗਾਲ ਗੂਲ ਵੀ ਨਹੀਂ ਕੱਢੀ।
ਪਹਿਲਾਂ ਇਹ ਜਦੋਂ ਆਇਆ ਨਾ, ਪਹਿਲਾਂ ਇਹ ਜਦੋਂ ਆਇਆ ਨਾ ਲਾਲੇ, ਪਤਾ ਕੀ ਕਹਿੰਦਾ ਅੱਜ?
ਕੰਨ ਫੜ ਦੱਸ ਨਾ ਕੀ ਕਰਦੇ ਦੱਸੀਏ ਪਹਿਲਾਂ, ਫਿਰ ਦੋ ਖਾ ਲੂੰਗਾ।
ਪਤਾ ਕੀ ਕਹਿੰਦਾ
ਨਹੀਂ ਨਹੀਂ, ਇੱਕ
ਭਾਜੀ? ਪਹਿਲਾਂ ਇਹ ਵੀ ਪੁੱਛੋ, ਜਦੋਂ ਭਾਜੀ ਨਹੀਂ ਆਇਆ ਸੀ ਨਾ, ਕਹਿੰਦਾ ਭਾਜੀ ਨੇ ਹਨਾ ਰੋਜ਼ ਦਾ ਹੀ ਕੰਮ ਆ ਹੁਣ, ਕਹਿੰਦਾ ਮੈਂ ਕਰਦਾ ਦੋ ਹੱਥ ਭਾਜੀ ਨਾਲ।
ਉਹ ਦੱਸ ਭਾਈ, ਆਹ ਗੱਲ ਝੂਠੀ ਆ ਮੈਨੂੰ।
ਕਹਿੰਦਾ ਜਾਂ ਤਾਂ ਭਾਜੀ ਨੂੰ ਰੱਖ ਲਓ ਤੇ ਜਾਂ ਮੈਨੂੰ ਰੱਖ ਲਓ।
ਮੈਂ ਕਿਉਂ ਭਾਈ, ਸਹੁੰ ਲੱਗਿਆ ਮੈਨੂੰ
ਹਾਂ
ਸਹੁੰ ਤੇ ਤੂੰ ਚੂਪੇ ਵਾਂਗੂ ਖਾ ਜਾਂਦਾ।
ਭਾਈ, ਐਵੇਂ ਭਾਜੀ ਝੂਠ ਬੋਲਦਾ। ਜਦੋਂ ਤੁਸੀਂ ਉਹ ਹੁੰਦੇ ਸੀ, ਇਹ ਮੈਨੂੰ ਉਦੋਂ ਵੀ ਕਹਿੰਦਾ ਆ ਜਾ, ਆ ਲੈਂਦੇ ਭਾਜੀ ਨੂੰ, ਮੈਂ ਕਰਦਾ ਹੁਣ ਭਾਜੀ ਨਾਲ ਦੋ ਹੱਥ। ਇਹਨੇ ਕਿਹਾ ਭਾਜੀ, ਮੈਂ ਨਹੀਂ ਕਿਹਾ
ਅੱਛਾ
ਕਿੱਥੇ ਬੰਦੇ ਬੁਗਲੇ ਕਿਹਨੇ ਕਿਹਾ?
ਇੰਨੇ ਗਿਆ ਸੀਗਾ, ਇਹ ਕਹਿੰਦਾ ਆ ਲੈਂਦੇ ਭਾਈ ਨੂੰ, ਰੋਜ਼ ਲੇਟ ਆਉਂਦਾ ਵਾ ਤੇ ਮੈਂ ਦੋ ਹੱਥ ਕਰਦਾ।
ਕੀ ਕਹਿੰਦਾ ਸੀ?
ਭਾਈ, ਇਹਨੇ ਕਿਹਾ, ਮੈਂ ਨਹੀਂ ਕਿਹਾਗਾ।
ਹਾਏ ਮੁਰਗਾ ਬਣਾਉਣਾ ਅੱਜ।
ਅਮਨ ਭਾਈ ਨੇ ਐ ਨਹੀਂ ਕਹੀ ਵੀ ਮੈਂ ਕਰਦਾ, ਉਹਨੇ ਕਹਿਣਾ ਤੂੰ ਜਾ।
ਇਹਨੇ ਇਹ ਕਿਹਾ ਆ ਲੈਂਦੇ ਭਾਈ ਨੂੰ, ਆਪਾਂ ਕਰਦੇ ਦੋ ਹੱਥ। ਮੈਂ ਕਿਹਾ ਮੈਂ ਨਹੀਂ ਕਰਨੇ ਹੈਗੇ, ਮੈਂ ਇਦਾਂ ਕਿਹਾਗਾ।
ਅੱਛਾ,
ਉਹ ਤੂੰ ਤੁਰਿਆ ਆਈ ਹੁਣ।
ਮੇਰੇ ਚੇਲੇ ਮੇਰੇ ਨਾਲ ਦੋ ਹੱਥ ਕਿਹੜਾ
ਹਾਂ।
ਭਾਜੀ ਮੈਂ ਤੁਹਾਡੇ ਨਾਲ ਕਦੋਂ ਦੋ ਹੱਥ ਕੀਤੇ ਆ?
ਕਿਹੜਾ ਤੂੰ ਫਿਰ ਮੈਂ ਤੂੰ ਹਾਂ ਦੱਸ ਦੇ ਭਰਾ, ਤੂੰ ਚੇਲਾ
ਲਿਆ ਮੋਰ ਨੂੰ ਆਉਂਦੇ ਆ ਭਾਈ।
ਉਹ ਵੇਖ ਲੋ ਆਕੜ ਦਾ ਵੇਖ ਕਿੱਦਾਂ ਐ ਕਰਕੇ। ਓ ਵੇ
ਨਾ ਭਾਜੀ ਨਹੀਂ
ਦੱਸ ਕਿੱਦਾਂ ਇਹਦੇ ਨਾਲ ਕਰਦਾ ਥੋੜਾ।
ਨਹੀਂ ਭਾਈ, ਤੁਸੀਂ ਸਾਰਾ ਕੁਝ ਸਿਖਾਉਂਦੇ ਆ।
ਹਾਂ।
ਤੁਹਾਨੂੰ ਦੋ ਹੱਥ ਕਰਨੇ ਚੰਗਾ ਭਾਈ।
ਤੇ ਕੰਨ ਫੜ ਜਿਹੜੀ ਚੀਜ਼ ਦੇ ਨਾਲ।
ਕੱਲ ਏਦਾਂ ਐਵੇਂ ਪੋਚੇ ਮਾਰ ਕੇ ਬਚਣਾ ਨਹੀਂਗਾ।
ਆ ਜਾ, ਆ ਜਾ। ਗੱਲ ਮੈਂ ਦੱਸੂ ਬਾਅਦ ਚ।
ਹਾਂਜੀ।
ਜੇ ਪਹਿਲਾਂ ਪੁੱਛਣੀ ਆ ਫਿਰ ਦੋ ਖਾ ਲਾ।
ਨਹੀਂ ਨਹੀਂ, ਦੋ ਨਹੀਂ, ਇੱਕ ਹੀ।
ਕੋਟੀ ਓ ਮੌਕਾ ਆ ਗਿਆ, ਆ ਜਾ ਚੱਪਲ ਵਾਲਾ।
ਚੱਪਲ ਪਟਾਕਾ ਹੀ ਪਵੇ।
ਆ ਲੈ ਫੜ। ਨਾਲੇ ਇਹਨੂੰ ਪੁੱਛਣ ਤੇ ਕਿ ਗਾਲਾਂ ਕੱਢਣੀਆਂ।
ਚੱਲ ਚੱਪਲ ਖਾ ਕੇ ਚੱਲੀਏ। ਆਇਆ ਚੱਪਲ ਖਾ ਕੇ ਹੀ ਜਾਣਾ ਹੁਣ ਰੋਜ਼ ਹੀ।
ਚੱਜ ਨਾ ਮਾਰਨੀ ਹੈ।
ਓ ਓ
ਇਹ ਚੱਜ ਹੈ ਮਾਰਦੇ ਹੁਣ।
ਰੋਜ਼।
ਹਾਂ,
ਹਜੇ ਕੁਛ ਨਹੀਂ ਹੋਇਆ ਭਾਜੀ ਕਹਿੰਦਾ।
ਭਾਈ ਨਹੀਂ ਨਹੀਂ ਹੋਇਆ।
ਮੈਂ ਮਾਰਦਾ, ਮਾਰ ਆ ਜਾ।
ਉਹ ਭਾਜੀ ਹੋਇਆ ਕਿਉਂ ਨਹੀਂ ਹੋਇਆ?
ਆ ਹੁਣ ਗੱਲ ਤਾਂ ਪੁੱਛ ਜਾ ਕੀ ਹੋਇਆ ਸੀ।
ਭਾਜੀ ਨੂੰ ਪੁੱਛ। ਓ ਜੀ ਆ ਜਾਓ ਬਦਾਮ ਵਾਲੇ।
6।
ਤੂੰ ਕਿਹੜਾ ਕੁਛ ਕੀਤਾ ਚੇ ਦੇਣੇ ਇਹਨੂੰ ਬਦਾਮ ਕਿ ਨਹੀਂ? ਆ ਜਾਓ ਆ ਜਾਓ ਆ ਜਾਓ।
ਭਾਈ ਮੈਂ ਤਾਂ ਕੱਲ ਇੱਥੋਂ ਜਿੰਨਾ ਪਾਣੀ ਖਾਲੀ।
ਇੰਤਾ ਕਲਾਮ ਤੈਨੂੰ ਕਾਹਦੇ ਬਦਾਮ ਪਹਿਲਾਂ ਇਹ ਦੱਸ ਕੀ ਕੀਤਾ ਅੱਜ?
ਤੇਰੀ ਝੋਪੜੀ ਬਣਾਈ।
ਨਹੀਂ ਦੱਸ, ਝੌਂਪੜੀ ਨੀ ਮੇਰੀ ਬਣਾਈ ਆ ਤੂੰ। ਡਾਕਟਰ ਨੇ ਕੀਤਾ ਕੁਛ?
ਇਹ ਦੌੜ ਹੀ ਲਾਉਂਦੀ ਬਸ।
ਬਸ ਬੁਗਲੇ ਦੇ ਨਹੀਂ ਬਣਦੇ ਨਾ ਬਦਾਮ ਅੱਜ।
ਉਹ ਵੀ ਤਾਂ।
ਨਾ ਬੰਦੇ ਦੇ।
ਇੱਕ
ਪੰਜ।
ਜਫਾ ਤੈਨੂੰ ਇੰਨੇ ਬੁਗਲੇ ਨੇ ਲਾਏ, ਉਹ ਦੇਤੇ ਉਹਨੂੰ।
ਦੋ ਰੇਡਾਂ ਲੱਗ ਗਿਆ ਬਈ।
ਨਾ ਦੋ
ਬੁਗਲੇ ਨੂੰ ਪਤਾ ਕਿੰਨੇ
ਓਏ ਚਾਰ।
ਬੁਗਲੇ ਨੂੰ ਪਤਾ ਕਿੰਨੇ ਬਦਾਮ?
ਦੋ ਦੇ
ਜਦੋਂ ਤੂੰ ਹੀ ਨਹੀਂ ਆਏ ਸੀ ਉਦੋਂ ਦੋ।
ਨਾ
ਉਹ ਨਹੀਂ ਭਾਈ ਦੇ ਆਉਣ ਵਾਲੀ ਮੈਂ
ਨਹੀਂ, ਬੁਗਲੇ ਨੂੰ ਪਤਾ ਕਿੰਨੇ ਬਦਾਮ ਮਿਲੇ ਅੱਜ?
ਤੇਰੇ ਆਉਣ ਤੇ।
ਹਾਂ, 15 ਬਦਾਮ ਮਿਲੇ।
15।
ਕਿਉਂਕਿ ਤੇਰੇ ਸਾਰੇ ਉਹਨੂੰ ਦਿੱਤੇ।
ਅੱਜ ਮੈਂ ਬਦਾਮ ਨਹੀਂ ਖਾ ਗਿਆ।
ਸਾਨੂੰ ਕੀ ਕਹਿਣਾ?
ਕਹਿ ਕੇ ਜਾ।
ਚੰਗਾ ਭਾਜੀ,
ਇੱਥੇ ਕੀ ਕਹਿ ਕੇ ਜਾਣਾ ਨਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਦੀ ਮਿਹਨਤ ਹੋਈ ਸਮਾਪਤ। ਹੁਣ ਚੱਲੇ ਘਰਾਂ ਨੂੰ।
ਭਾਈ ਨਾਲ ਛੁੱਟੀ ਅੱਜ।
ਤੇ
ਉਹ ਸੱਚ ਇਹਨਾਂ ਨੂੰ ਭਾਜੀ ਛੁੱਟੀ ਅੱਜ।
ਕਿਉਂ, ਪੇਰੈਂਟਸ ਮੀਟਿੰਗ ਤੇ ਨਹੀਂ ਜਾਣਾ?
ਤੂੰ ਥੋੜੀ ਜਾਣਾ, ਘਰਦਿਆਂ ਨੇ ਜਾਣਾ।
ਮੈਂ ਜਾਣਾ ਭਾਜੀ, ਪੇਰੈਂਟਸ ਮੀਟਿੰਗ ਤੇ ਜਾਣਾ ਵਾ।
ਸਵੇਰੇ ਸਵੇਰੇ ਥੋੜੀ ਚੱਲਣਾ ਵੇਖ ਲਾ।
ਪਰ ਹੁਣ ਥੋੜਾ ਤੜਕੇ ਜਾਣਾ ਇਹ।
ਤੜਕੇ ਥੋੜੀ ਜਾਣਾ ਵਾ।
ਭਾਈ ਹਨਾ, ਜਾ ਕੇ ਨਹਾ ਨੂਹ ਕੇ ਆਰਾਮ ਕਰਨਾ ਥੋੜਾ ਜਿਹਾ, ਫਿਰ 8 ਵੱਜ ਜਾਣੇ। 8 ਵੱਜ ਕੇ ਫਿਰ ਚਲ ਜਾਣਾ ਤੇ ਆ ਕੇ ਫਿਰ ਆ ਕੇ ਕੀ ਕੰਮ?
ਤੂੰ ਕੰਮ ਕੀ ਕਰਨਾ?
ਅੱਜ ਛੁੱਟੀ ਐ ਇਹਨੂੰ।
ਆ ਵੀ ਮੁੰਡਾ ਹਰਿਆਣੇ ਦਾ ਇੱਧਰ
ਹੈਗੀ ਛੁੱਟੀ ਐ ਨਾ ਤੈਨੂੰ ਅੱਜ?
ਹਾਂ, ਛੁੱਟੀ ਆ ਉਦੋਂ ਤੋਂ।
ਤੇ ਫੇਰ ਤੂੰ ਕਾਹਤੋਂ ਭੱਜ ਚੱਲਿਆ, ਐਵੇਂ ਰੌਲਾ ਪਾਈ ਜਾਂਦਾ? ਗੇੜੀ ਬਹੁਤ ਕਰਦਾ, ਮੈਂ ਤੇਰਾ ਲਾਇਆ ਹਿਸਾਬ।
ਭਾਈ 18 ਨੂੰ ਉੱਥੇ ਮੈਚ।
ਭਾਈ ਓਪਨ ਚ ਮੈਂ ਵੀ ਖੇਡਣਾ।
ਕੀ ਨਾਮ ਸੀਗਾ?
ਇੱਥੇ ਤੇ ਕੋ ਬੁਗਲੇ ਕੋ ਭੱਜ ਨਹੀਂ ਹੁੰਦਾ।
ਕੋਈ ਨਾ, ਮੈਂ ਆਪਦਾ ਹੌਸਲਾ।
ਕੀ ਤੇਰੇ ਕੋ ਆ? ਭਾਜੀ ਇੱਥੇ ਭੱਜ ਨਹੀਂ ਹੁੰਦਾ, ਓਪਨ ਖੇਡਣੀ ਇਹਨੇ।
ਨਹੀਂ ਭਾਜੀ, ਖੇਡਣਾ।
ਓਪਨ ਚ ਪਤਾ ਕਿਹੜੇ ਖੇਡਦੇ ਆ?
ਪਾਪਾ ਕਹਿੰਦਾ ਕੋਈ ਨਾ ਖੇਡ ਲਿਆ ਕਰ।
ਲਾਲੇ ਨਾ ਜਾਈ, ਲਾਲਾ ਲੈ ਕੇ।
ਲਾਲਾ ਵਾ ਓਪਨ ਵਾਲਾ।
ਬਾਈ ਲਾਲੇ ਲੈ ਜੀ ਮੈਨੂੰ। ਰਹਿਣ ਹੀ ਦੇ ਇਹਨਾਂ ਨਹੀਂ।
ਕਿਉਂ ਦੁਸ਼ਮਣੀ ਪਈ ਹੋਈ ਤੇਰੀ ਇਹਦੇ ਨਾਲ ਹੁਣ?
ਨਹੀਂ, ਪਿਆਰ ਆ ਨਾ।
ਹੈ ਪਿਆਰ ਕਿ ਦੁਸ਼ਮਣੀ?
ਦੁਸ਼ਮਣ ਨਹੀਂ, ਪਿਆਰ।
ਕਿਉਂ ਦੁਸ਼ਮਣੀ ਕਾਹਤੋਂ ਪਾਈ ਤੂੰ ਇਹਦੇ ਨਾਲ?
ਚਲੋ ਤੂੰ ਕੀ ਨਿੱਕੀਆਂ ਗੱਲਾਂ ਹੁੰਦੀਆਂ ਹੁੰਦੀਆਂ ਤੈਨੂੰ।
ਉਹ ਨਿੱਕੀਆਂ ਮਾੜੀਆਂ ਮੋਟੀਆਂ।
ਮਾੜੀ ਮੋਟੀ ਤੂੰ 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 ਮਾਮਾ।
ਉਹਨੂੰ ਬਣਾ ਤੈਨੂੰ।
ਆਪਣਾ ਤੇ ਯਾਰ ਰੱਖ ਕੇ।
ਜੱਫੀ ਜੁੱਫੀ ਪਾ।
ਜੱਫੀ ਜੱਫੀ ਪਾ ਕੇ ਮਨਾ।
ਏਦਾਂ ਨੀ।
ਜੱਫੀ ਮੰਨਦਾ ਨੀਗਾ, ਜੱਫੀ ਪਾ ਸਾਲਾ।
ਦਾਦਾ ਮੇਰਾ।
ਜੱਫੀ ਪਾ।
ਏਦਾਂ ਨੀ ਬੱਪਾ।
ਤੂੰ ਕੋਈ ਦੱਸਦਾ ਰਵੇ ਯਾਰ।
ਦੱਸਦਾ ਰਵੇ, ਕਰਾ ਦੇਣਾ ਆਪਾਂ ਸੂਟ, ਕੋਈ ਨਾ ਆਈ ਕੱਲ ਨੂੰ।
ਕਿਹੜੇ ਡਾਕਟਰ ਕੋ ਲੈ ਜਾਣਾ ਇਹਨੂੰ?
ਉਹ ਆਪਾਂ ਇੱਥੇ, ਉਹ ਕਿੱਧਰ ਗਿਆ ਨਿੱਕਾ, ਆ ਜਾਂਦੇ।
ਹਾਂ।
ਉਹ ਕੋ ਕਰਾ।
ਰਾਗ ਨਹੀਂ ਲਿਆਣਾ।